ਨਾਮ ਮੈਂ ਦੋਦਾ ਕੀ ਮੇਰਾ ਨਾਮ ਪ੍ਰਪਾਲ ਸਿੰਘ ਹੈ ਡਿਸਟ੍ਰਿਕਟ ਪ੍ਰੈਜ਼ੀਡੈਂਟ ਬਚੰਡਾ ਮਧੂ ਗ੍ਰਾਂਤੀ ਵੈਲਫੇਅਰ ਸੁਸਾਇਟੀ ਇੰਡੀਆ ਕੀ ਨਾਮ ਲੈ ਕੇ ਹਾਂ ਹਾਂਜੀ ਸਰ ਭਾਈ ਤੁਸੀਂ ਦਿਸਾਉ ਨੂੰ ਮਿਲਦਾ ਕਿ ਜੀਸੀ ਸਾਹਿਬ ਨੂੰ ਅਸੀਂ ਜਿਹੜਾ ਮੰਗ ਪੱਤਰ ਦੇਣ ਆਏ ਸੀਗੇ ਅਸੀਂ ਸਾਰੇ ਮਧੂਮੱਖੀ ਪਾਲਕ ਪੂਰੇ ਹਿੰਦੁਸਤਾਨ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਸਾਰੇ ਡੀਸੀ ਸਹਿਬਾਨਾਂ ਨੂੰ ਅਸੀਂ ਜਿਹੜਾ ਮੰਗ ਪੱਤਰ ਦੇ ਰਹੇ ਹਾਂ ਅੱਜ ਸਾਡੀ ਇਸ ਮਿਹਮਦੇ ਤਹਿਤ ਅਸੀਂ ਬਠਿੰਡਾ ਦੇ ਵਿੱਚ ਮੰਗ ਪੱਤਰ ਦਿੱਤਾ ਜਿਹਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਹਿਬਾਨ ਨੂੰ ਇੱਕ ਮੰਗ ਪੱਤਰ ਭੇਜਿਆ ਗਿਆ ਡੀਸੀ ਸਾਹਿਬ ਦੇ ਰਾਹੀਂ ਇੱਕ ਸਾਡੇ ਭਗਵੰਤ ਮਾਨ ਸਿ.ਐਮ. ਸਾਹਿਬ ਨੂੰ ਜਿਹੜਾ ਮੰਗ ਪੱਤਰ ਭੇਜਿਆ ਗਿਆ ਕੀ ਕਾਰਨ ਹੋਇਆ ਗਿਆ ਉਹਦਾ ਕਾਰਨ ਇਹ ਹੈ ਸਰ ਜਿਹੜਾ ਸਾਡਾ ਸ਼ਹਿਦ ਹੈਗਾ ਉਹ ਮਲਾਵਟੀ ਸ਼ਹਿਦ ਹੈ ਜਿਆਦਾ ਮਾਰਕੀਟ ਦੇ ਵਿੱਚ ਹੋਣ ਕਰਕੇ ਕਿਸਾਨਾਂ ਤੋਂ ਜਿਹੜਾ ਅਸਲੀ ਸ਼ੁੱਧ ਸ਼ਹਿਦ ਆ ਉਹ ਖਰੀਦੇ ਨਹੀਂ ਜਾ ਰਿਹਾ ਉਦੇ ਕਾਰਨ ਕਈ ਹੈਗੇ ਕੁਝ ਕਾਰਨ ਹੈਗੇ ਐਕਸਪੋਰਟ ਪ੍ਰਾਈਜ਼ ਹੈ ਜਿਹੜਾ ਉਹ ਉਹਨੂੰ ਲੈ ਕੇ ਸ਼ਾਇਦ ਨਹੀਂ ਸਾਡਾ ਚੱਕਿਆ ਜਾ ਰਿਹਾ ਹੈਗਾ ਕੁਝ ਜਿਹੜਾ ਇਸ ਵਾਰ ਦਾ ਜਿਹੜਾ ਸ਼ਹਿਦ ਹੈਗਾ 40000 ਟਨ ਜਿਹੜਾ ਸ਼ਹਿਦ ਪੈਦਾ ਹੋਇਆ ਤੇ ਉਸ ਤੋਂ ਦੁੱਗਣਾ ਜਿਹੜਾ ਇਹ ਹੁਣ ਤੱਕ ਐਕਸਪੋਰਟ ਕਰ ਚੁੱਕੇ ਆ ਉਹ ਚੀਜ਼ਾਂ ਨੂੰ ਲੈ ਕੇ ਜਿਹੜਾ ਅਸੀਂ ਮੰਗ ਕਰਦੇ ਆ ਸਰਕਾਰ ਤੋਂ ਕਿ ਜਿਹੜੀ ਇਹ ਮਿਲਾਪਤ ਖੋਰੀ ਹੈ ਇਹਦੇ ਤੇ ਪਾਬੰਦੀ ਲਾਈ ਜਾਵੇ ਇਹਨਾਂ ਤੇ ਕਾਨੂੰਨੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਬੀ ਕੀਪਰ ਤੋਂ ਜਿਹੜਾ ਉਹਦਾ ਸ਼ੁੱਧ ਸ਼ਹਿਦ ਹੈਗਾ ਉਹਦਾ ਬਾਜ਼ਾਰ ਰੇਟ ਦਵਾਇਆ ਜਾਵੇ ਕੀ ਹੈ ਜਿਹੜਾ ਸ਼ਾਇਦ ਕਿੱਥੋਂ ਹੋਊਗਾ ਕਿਸ ਚੀਜ਼ ਦਾ ਬਣਨਾ ਸ਼ਹਿ ਜੀ ਜਿਹੜੀਆਂ ਮਧੂਮੱਖੀਆਂ ਨੇ ਉਹ ਹਰ ਤਰ੍ਹਾਂ ਦੇ ਵੱਖੋ ਵੱਖਰੇ ਫੁੱਲਾਂ ਦੇ ਉੱਤੇ ਇਕੱਠਾ ਕਰਦੀਆਂ ਨੇ ਤੇ ਇਹ ਕੁਦਰਤੀ ਫੁੱਲਾਂ ਦੇ ਉੱਤੇ ਇਕੱਠਾ ਕਰਦੀਆਂ ਨੇ ਪਰ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਆਪਣੇ ਪ੍ਰਧਾਨ ਮੰਤਰੀ ਮੋਦੀ ਜੀ ਦਾ ਜਿਹੜਾ ਮਿਸ਼ਨ ਸੀਗਾ ਸਵੀਟ ਕ੍ਰਾਂਤੀ ਤਾਂ ਉਹ ਜਿਹੜੀ ਇਸ ਸਾਲ ਆ ਜਿਹੜੀ ਉਹ 50% ਰਹਿ ਚੁੱਕੀ ਆ ਕਾਰਨ ਉਹਦਾ ਇਹ ਆ ਕਿਉਂਕਿ ਉਸ ਤੋਂ ਆਪਣੀਆਂ ਹਾਈਵੇਅ ਨੇ ਰੋੜਾ ਨੇ ਬਹੁਤ ਜ਼ਿਆਦਾ ਜਿਹੜੇ ਪੁਰਾਣੇ ਰੁਵਾਇਤੀ ਦਰਖਤ ਤਾਂ ਗਏ ਉਹ ਕੱਟੇ ਜਾ ਚੁੱਕੇ ਆ ਨਵੇਂ ਦਰਖਤ ਜਿਹੜੇ ਲੱਗ ਨਹੀਂ ਰਹੇ ਉਹ ਦਰਖਤਾਂ ਦੀ وجہ ਨਾਲ ਇਹਦੀ ਪ੍ਰੋਡਕਸ਼ਨ ਘਟ ਚੁੱਕੀ ਹੈਗੀ ਮੇਰਾ ਨਾਮ ਲਖਵਿੰਦਰ ਸਿੰਘ ਰੰਧਾਵਾ ਜੀ ਮਧੂ ਕ੍ਰਾਂਤੀ ਵੈਲਫੇਅਰ ਸੁਸਾਇਟੀ ਬਠਿੰਡਾ ਇਹ ਮਾਮਲਾ ਜੀ ਮਾਮਲਾ ਅਸੀਂ ਮੰਗ ਪੱਤਰ ਦੇਣ ਆਏ ਆ ਜੀ ਸਾਡੇ ਜਿਹੜੇ ਨੈਸ਼ਨਲ ਪ੍ਰਧਾਨ ਨੇ ਰਜੇਸ਼ ਜਾਖੜ ਜੀ ਤੇ ਸਾਡੇ ਸਟੇਟ ਦੇ ਜਿਹੜੇ ਪ੍ਰਧਾਨ ਆ ਲਖਵਿੰਦਰ ਵਿਰਕ ਜੀ ਉਹਨਾਂ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਸੀ ਉਹ ਸਬੰਧ ਵਿੱਚ ਅਸੀਂ ਇੱਥੇ ਮੀਟਿੰਗ ਕਰਕੇ ਆਪਦਾ ਮੰਗ ਪੱਤਰ ਦੇ ਕੇ ਗਿਆ ਹਾਂ ਜੀ। ਕੀ ਮਾਮਲਾ ਕੀ ਹੈ ਜੀ? ਮਾਮਲਾ ਇਹ ਹੈ ਜੀ ਵੀ ਜਿਹੜਾ ਸ਼ੈਦ ਹੈ ਉਹ ਜਿਹੜਾ ਵੀ ਕੀਪਰਾਂ ਕੋਲੀ ਪਿਆ ਹੈ ਉਹ ਪਰਚੇਜ ਤਾਂ ਖਰੀਦੇ ਤਾਂ ਗਿਆ ਨਹੀਂ ਤੇ ਜਿਹੜਾ ਮਾਰਕੀਟ 'ਚ ਆ ਰਿਹਾ ਉਹ ਤੋਂ ਵੱਧ ਦਾ ਜਿਹੜਾ ਆ ਰਿਹਾ ਉਹ ਇਸ ਕਰਕੇ ਮਲਾਵਟੀ ਸ਼ੈਦ ਹੈ। ਉਸ ਦੇ ਸਬੰਧ 'ਚ ਅਸੀਂ ਉਸ ਵਜੋਂ ਜਿਹੜਾ ਸਾਡਾ ਸ਼ੈਦ ਹੈ ਉਹ ਨਾ ਸਾਨੂੰ ਮੁੱਲ ਦਿੱਤਾ ਜਾਂਦਾ ਨਾ ਖਰੀਦਿਆ ਜਾਂਦਾ ਮਲਾਵਟੀ ਸ਼ੈਰ ਮਾਰਕੀਟ 'ਚ ਆ ਰਿਹਾ। ਕਿਸ ਦੇ ਨਾਮ ਤੇ? ਅਸੀਂ ਇੱਕ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੇ ਨਾਮ ਤੇ ਦੇਖੇ ਗਏ ਜੀ ਇੱਕ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਮ ਤੇ ਮੰਗ ਕੀਤੀ ਵੀ ਜਿਹੜਾ ਸਾਡਾ ਸਾਨੂੰ ਸਹੀ ਰੇਟ ਦਵਾਇਆ ਜਾਵੇ ਸਾਡਾ ਸ਼ਹਿਦ ਚੱਕਿਆ ਜਾਵੇ ਤੇ ਜਿਹੜਾ ਮਲਾਪਟੀ ਸ਼ਹਿਦ ਮਾਰਕੀਟ ਚ ਆ ਰਿਹਾ ਲੋਕ ਜਿਹੜਾ ਇਹ ਜ਼ਹਿਰ ਖਾ ਰਹੇ ਆ ਉਹਨਾਂ ਤੇ ਕਾਰਵਾਈ ਕੀ ਜਿਹੜਾ ਨਹੀਂ ਕੀਤਨ ਦਾ ਕਾਰਨ ਕੀ ਆ ਵੀ ਜਿਹੜਾ ਤੁਹਾਡਾ ਸ਼ਹਿਦ ਕੀਤਾ ਨਹੀਂ ਜਾ ਰਿਹਾ ਤਾਂ ਕੀ ਕਾਰਨ ਮੰਨੋ ਉਹ ਇਹ ਆ ਜੀ ਅਸੀਂ ਜਿਹੜਾ ਰੇਟ ਮਤਲਬ ਜਿਹੜਾ ਮਾਰਕੀਟ ਦਾ ਅਸੀਂ ਜਿਹੜਾ ਚਾਹੁੰਦੇ ਆ ਜਿਹੜਾ ਰੇਟ ਹੈ ਉਹ ਸਸਤੀ ਰੇਟ ਤੇ ਜਿਹੜਾ ਇੱਕ ਸਿਰ ਪਾ ਰਿਹਾ ਉਹ ਜਿਹੜਾ 20 30 ਰੁਪਏ ਦਾ ਆਪਦਾ ਉਹ ਮਹਿੰਗੇ ਮੁੱਲ ਤੇ ਵੇਚ ਰਹੇ ਆ ਜਿਹੜਾ ਸਾ ਤੋਂ ਸਾਡਾ 150 ਰੁਪਏ ਨੂੰ ਅਸੀਂ 160 ਰੁਪਏ ਨੂੰ ਜਿਹੜਾ ਵ ਜਿਸਰ ਕੀ ਨਾਮ ਮਾਤਾ ਉਹਦਾ ਦੇ ਕਿਸ਼ ਨਾ ਮੇਰਾ ਮੇਰਾ ਨਾਮ ਚਮਕੌਰ ਸਿੰਘ ਹੈ ਬਲਾਕ ਪ੍ਰਧਾਨ ਨਾਣਾ ਸਵੀਟ ਮધુ ਗ੍ਰਾਂਤੀ ਵੈਲਫੇਅਰ ਸੁਸਾਇਟੀ ਇੰਡੀਆ ਅੱਜ ਦਾ ਜਿਹੜਾ ਸਾਡਾ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤੇ ਜੀ ਸੀ ਇੱਕ ਪੀਐਮ ਸ਼੍ਰੀ ਨਰਿੰਦਰ ਮੋਦੀ ਦੇ ਨਾਂ ਤੇ ਇੱਕ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਨਾਂ ਤੇ ਕੀ ਕੀ ਮੰਗੀ ਕੋਈ ਮੰਗ ਸਾਡੀ ਇਹੀ ਹੈ ਜੀ ਵੀ ਜਿਹੜਾ ਇੰਡੀਆ ਦੇ ਵਿੱਚ ਬੀ ਕੀਪਰ ਹੈ ਸ਼ਹਿਦ ਸਾਰਾ ਉਹਦੇ ਕੋਲ ਪਿਆ ਹੈ ਪਰ ਮਾਰਕੀਟ ਦੇ ਵਿੱਚ ਸ਼ਾਇਦ ਫਿਰ ਵੀ ਵਿਕ ਰਿਹਾ ਹੈ ਪਹਿਲਾ ਸਾਡਾ ਸਵਾਲ ਇਹ ਹੈ ਵੀ ਉਹ ਜਿਹੜਾ ਪਿਛਲੇ 3 ਮਹੀਨਿਆਂ ਤੋਂ ਪਰਚੇਜ ਬੰਦ ਹੈ ਤੇ ਉਹ ਸ਼ਾਇਦ ਆਇਆ ਕਿਥੋਂ ਇੰਡੀਆ ਦੀ ਮਾਰਕੀਟ ਦੇ ਵਿੱਚ ਸ਼ਰਿਆਮ ਸ਼ਾਇਦ ਵੇਖ ਰਿਹਾ ਹੈ ਤੇ ਜਿਹੜਾ ਲਿਕਵਿਡ ਸ਼ਹਿਦ ਆ ਉਹ ਸਾਰਾ ਕਿਸਾਨਾਂ ਦੇ ਕੋਲ ਪਿਆ ਹੈ 98% ਸ਼ਹਿਦ ਆ ਜਿਹੜਾ ਕਿਸਾਨਾਂ ਕੋਲ ਪਿਆ 2% ਸ਼ਹਿਦ ਜਿਹੜਾ ਪਰਚੇਜ ਕੀਤਾ ਕੰਪਨੀਆਂ ਨੇ ਇੱਕ ਨਕਲੀ ਜਿਹੜਾ ਆਉਂਦਾ ਕਿ ਖਵਾਇਓ ਇੱਕ ਨਾ ਜੀ ਇਹ ਬਾਹਰੋਂ ਸ਼ੀਰਪ ਇੰਪੋਰਟ ਹੁੰਦਾ ਹੈ ਉਹ ਇੰਪੋਰਟਾ ਹੁੰਦਾ ਹੈ ਮੰਨ ਲਓ ਜਿਵੇਂ ਫੀਡ ਫੀਡ ਵਾਸਤੇ ਸ਼ੀਰ ਪਾਉਂਦਾ ਹੈ ਇਹ ਜਾਂ ਜਿਵੇਂ ਆਪਣੇ ਸ਼ਕਾਇਜ ਬੰਦੇ ਆ ਸ਼ਕਾਇਜ ਜਾਂ ਆਪਣੀ ਚੌਕਲੇਟ ਵਾਸਤੇ ਉਹ ਸ਼ੀਰ ਪਾਉਂਦਾ ਹੈ ਪਰ ਉਹ ਸ਼ੀਰਪ ਸ਼ਹਿਦ ਦੇ ਵਿੱਚ ਮਿਲਾਪਤ ਕਰਕੇ ਕੰਪਨੀਆਂ ਮਾਰਕੀਟ ਦੇ ਵਿੱਚ ਵੇਚ ਰਹੀਆਂ ਹਨ ਤੇ ਸਾਡੀ ਤਾਂ ਸਰਕਾਰ ਨੂੰ ਇਹੀ ਬੇਨਤੀ ਵੀ ਇੱਕ ਤਾਂ ਜਿਹੜਾ ਉਹ ਨਕਲੀ ਸ਼ਹਿਦ ਅਸ਼ੀਰਪ ਉਹਦੇ ਨਾਥ ਪਾਈ ਜਾਵੇ ਤੇ ਤਾਂ ਕਿ ਸਾਡੇ ਬੀ ਕੀਪਰ ਨੂੰ ਸਹੀ ਸਹੀ ਰੇਟ ਮਿਲੇ ਤੇ ਕਿਤੇ ਛੋੜੇ ਬੁਲਾਜਣ ਤੇ ਅਗੇ ਮੰਗ ਪੱਤਰ ਪੂਰੇ ਇੰਡੀਆ ਜਿਆ ਪੂਰੇ ਪੰਜਾਬ ਦੀ ਪੂਰੇ ਇੰਡੀਆ ਲੈਵਲ ਤੇ ਜਿਹੜਾ ਸਾਰੇ ਜ਼ਿਲ੍ਹੇ ਦੇ ਡੀਸੀ ਦਫ਼ਤਰਾਂ ਤੇ ਵੀ ਤੁਸੀਂ ਅੱਜ ਮੰਗ ਪੱਤਰ ਦਿੱਤੇ ਅੱਜ ਹੀ ਰੇਟ ਦੇ